ਸਵਾਗਤ ਹੈ ਜੀ, ਤੁਸੀਂ ਸੁਣ ਰਹੇ ਹੋ gurmat sedhan ਚੈਨਲ। ਸੋ ਅਸੀਂ ਵਿਚਾਰ ਕਰਦੇ ਹੁੰਦੇ ਹਾਂ ਕਿ punjab, ਕਿਸਾਨੀ, ਪੰਜਾਬੀਅਤ, ਸਿੱਖੀ, ਇਸ ਲਈ ਕੁਝ ਜਿਹੜੀਆਂ ਘਟਨਾਵਾਂ ਘਟਦੀਆਂ ਨੇ ਉਹਨਾਂ ਦੀ ਚਰਚਾ ਕੀਤੀ ਜਾਵੇ, ਕਿਉਂਕਿ ਕਿਸਾਨੀ ਜਿਹੜੀ ਹੈਗੀ ਆ ਉਹ punjab, ਪੰਜਾਬੀਅਤ ਅਤੇ ਸਿੱਖੀ ਦੀ ਰੀੜ੍ਹ ਦੀ ਹੱਡੀ ਹੈ। ਪੂਰੇ ਭਾਰਤ ਮੁਲਕ ਦੇ ਵਿੱਚ ਸਭ ਤੋਂ ਵੱਧ ਜਿਹੜੀ ਕਿਸਾਨੀ ਖੇਤੀ ਹੈ ਉਹ punjab 'ਚ ਹੀ ਹੈ, ਫਿਰ ਹਰਿਆਣਾ ਹੈ। ਇਹ ਦੋਨੇ ਮੁਲਕ, ਦੋਨੇ ਜਿਹੜੇ ਸਟੇਟ ਨੇ ਉਹ ਗੁਆਂਢੀ ਨੇ, ਦੋਵੇਂ ਰਾਜ। ਸੋ khanauri border ਦੇ ਉੱਤੇ MSP ਦੇ ਕੀਤੀਆਂ ਹੋਏ ਜਿਹੜੇ ਵਾਅਦੇ, ਮੰਗੀਆਂ ਹੋਈਆਂ ਮੰਗਾਂ, ਉਹਨਾਂ ਨੂੰ ਲਾਗੂ ਕਰਾਉਣ ਵਾਸਤੇ, ਨਾ ਕਿ ਕੋਈ ਨਵੀਆਂ ਮੰਗਾਂ ਲੈ ਕੇ, ਸਿਰਫ ਜੋ ਕੇਂਦਰ ਸਰਕਾਰ ਨੇ ਪਿਛਲੇ ਸਾਲਾਂ ਵਿੱਚ ਮੰਨ ਲਈਆਂ ਸੀ ਦਿੱਲੀ ਸੰਘਰਸ਼ ਵਿੱਚ, ਉਦੋਂ ਕੇਂਦਰ ਸਰਕਾਰ ਮੁੱਕਰ ਗਈ ਅਤੇ ਉਸ ਨੂੰ ਲਾਗੂ ਕਰਾਉਣ ਲਈ ਜਿਹੜੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨਾਲ ਹੀ ਸਰਵਣ ਸਿੰਘ ਪੰਧੇਰ, ਦੋ ਫੋਰਮਾਂ ਵੱਲੋਂ ਉੱਥੇ ਸੰਘਰਸ਼ ਜਾਰੀ ਹੈ ਅਤੇ ਖਨੌਰੀ ਵਿਖੇ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਜਾਰੀ ਰੱਖਿਆ ਹੋਇਆ। 37-38 ਦਿਨ ਅੱਜ ਹੋ ਗਏ ਨੇ। ਇਸ ਮਸਲੇ 'ਤੇ supreme court ਦੇਸ਼ ਦੀ ਜਿਹੜੀ ਮਾਨਯੋਗ, ਉਹਦੇ ਵਿੱਚ ਰੋਜ਼ਾਨਾ ਤਕਰੀਬਨ ਥੋੜ੍ਹੇ ਥੋੜ੍ਹੇ ਸਮੇਂ ਤੋਂ ਬਾਅਦ, ਕੁਛ ਦਿਨਾਂ ਤੋਂ ਬਾਅਦ ਸੁਣਵਾਈ ਹੁੰਦੀ ਹੈ। punjab ਸਰਕਾਰ ਦੇ ਉੱਪਰ ਇਸ ਤੋਂ ਪਹਿਲਾਂ ਕਿ supreme court ਦਾ ਫੋਕਸ ਸੀ, punjab ਸਰਕਾਰ ਨੂੰ ਬੜੀ ਸਖਤੀ ਦੇ ਨਾਲ ਕਿਹਾ ਹੋਇਆ ਸੀ ਕਿ ਤੁਸੀਂ ਸਰਦਾਰ ਡੱਲੇਵਾਲ ਦੀ ਜਿਹੜੀ ਜਾਨ ਆ ਉਹ ਬੜੀ ਕੀਮਤੀ, ਉਹਨੂੰ ਬਚਾਉਣ ਦਾ ਕੋਈ ਯਤਨ ਨਹੀਂ ਕਰ ਰਹੇ, ਉਹਨਾਂ ਨੂੰ ਕੋਈ ਮੈਡੀਸਨ, ਕੋਈ ਸਹੂਲਤ, ਕੋਈ ਡਾਕਟਰੀ ਇਲਾਜ ਨਹੀਂ ਦੇ ਰਹੇ ਹੋਸਪਿਟਲ 'ਚ ਲਿਆ ਕੇ। ਅਤੇ ਇਸ ਲਈ punjab ਪੁਲਿਸ ਦੇ ਮੁਖੀ ਨੂੰ ਵੀ ਹਦਾਇਤਾਂ ਕੀਤੀਆਂ ਸੀ ਕਿ ਤੁਸੀਂ 31 ਦਸੰਬਰ ਨੂੰ ਆਪਣਾ ਪੱਖ ਪੇਸ਼ ਕਰੋ ਅਤੇ ਨਹੀਂ ਤਾਂ ਤੁਹਾਡੇ 'ਤੇ ਕੋਈ ਐਕਸ਼ਨ ਹੋ ਸਕਦਾ। ਫਿਰ ਕਿਸੇ ਨਾ ਕਿਸੇ ਤਰੀਕੇ ਕੋਈ ਬਹਾਨੇ ਲਾ ਕੇ ਉਹ ਦਿਨ ਫਿਰ ਟਾਲਿਆ ਗਿਆ ਅਤੇ ਉਹਦੀ ਅੱਜ ਸੁਣਵਾਈ ਹੋਈ ਸੀ। ਅਤੇ ਉਸ ਸੁਣਵਾਈ ਦੌਰਾਨ ਹੁਣ ਜਿਹੜਾ ਨਵੀਂ ਖਬਰ ਆ ਉਹ ਕੇਂਦਰ ਸਰਕਾਰ ਵੱਲ ਸੂਈ ਚਲੇ ਗਈ supreme court ਦੀ। supreme court ਨੇ ਪੁੱਛਿਆ ਕਿ ਵੀ ਇਸ ਮਸਲੇ 'ਤੇ ਕੇਂਦਰ ਸਰਕਾਰ ਚੁੱਪ ਕਿਉਂ ਆ, ਉਸ ਦਾ ਕੋਈ ਬਿਆਨ ਹੀ ਨਹੀਂ ਆ ਰਿਹਾ, ਕੋਈ ਗੱਲ ਨੂੰ ਅੱਗੇ ਵਧਾਉਣ ਦਾ, ਕੋਈ ਮੀਟਿੰਗਾਂ ਦਾ ਦੌਰ, ਕੋਈ ਕੁਛ ਵੀ ਨਹੀਂ ਹੋ ਰਿਹਾ ਹਿਲਜੁਲ, ਕਾਰਨ ਕੀ ਹੈ? ਅਤੇ ਨਾਲ ਹੀ ਉਹਨਾਂ ਨੇ ਅਫਸੋਸ ਜ਼ਾਹਰ ਕੀਤਾ ਕੋਰਟ ਨੇ ਕਿ ਵੀ ਹੁਣ ਤੱਕ ਅਸੀਂ ਐਸੀ ਕੋਈ ਵੀ ਸੰਭਾਵਨਾ ਨਹੀਂ ਢੂੰਡ ਸਕੇ, ਵੇਖ ਸਕੇ ਕਿ ਸਰਦਾਰ ਡੱਲੇਵਾਲ ਦੇ ਨਾਲ ਕੋਈ ਗੱਲਬਾਤ ਹੋਵੇ, ਉਹਨਾਂ ਨੂੰ ਮਰਨ ਵਰਤ ਦੇ ਇਸ ਰਾਹ ਪੈਣ ਤੋਂ ਅਸੀਂ ਮੋੜ ਸਕਦੇ। ਹੁਣ ਤੱਕ ਕੋਈ ਐਸੀ ਕੋਈ ਵੀ ਤੁਹਾਡੀ ਕੋਈ ਕਹਿ ਲਓ ਵੀ ਯਤਨ ਨਹੀਂ ਹੋਇਆ ਵੀ ਜਿਹਦੇ ਨਾਲ ਉਹ ਥੋੜ੍ਹਾ ਜਿਹਾ ਤੁਹਾਡੇ 'ਤੇ ਬਲੀਵ ਕਰਨ ਅਤੇ ਉਹ ਇਸ ਰਸਤੇ ਤੋਂ ਮੁੜ ਆਉਣ ਪੁੱਠੇ।
ਸੋ ਇਹ ਸਖਤ ਟਿੱਪਣੀਆਂ ਜਿਹੜੀਆਂ ਹੈ, ਬੜਾ ਇਸ ਦਾ ਚਰਚਾ ਹੋ ਰਹੀ ਹੈ ਤੇ ਹੁਣ ਅਗਲੀ ਜਿਹੜੀ ਤਰੀਕ ਹੈ ਉਹ 6 ਜਨਵਰੀ ਦੇ ਉੱਤੇ ਸੁਣਵਾਈ ਦੀ ਪਾਤੀ ਹੈ ਤੇ ਲੱਗਦਾ ਹੈ ਕਿ ਹੁਣ ਸਰਕਾਰਾਂ ਥੋੜ੍ਹਾ ਜਿਹਾ ਜਾਗਣਗੀਆਂ, ਹਲੂਣਾ ਦੋਵੇਂ punjab ਸਰਕਾਰ ਤੇ ਕੇਂਦਰ ਸਰਕਾਰ ਨੂੰ ਆਊਗਾ ਤੇ ਇੱਕ ਸਾਰਥਕ ਰਸਤਾ, ਕਿਉਂਕਿ ਕੇਂਦਰ ਸਰਕਾਰ ਜੇ ਇੱਕ ਬਿਆਨ ਦੇਵੇ ਕਿ ਹਾਂਜੀ ਅਸੀਂ ਮੀਟਿੰਗ ਕਰ ਰਹੇ ਹਾਂ, ਆਓ ਤੁਸੀਂ ਆਪਣੀ ਜਿਹੜੀ ਇਹ ਮਰਨ ਵਾਲੀ ਜਿੱਦ ਹੈ ਇਹਨੂੰ ਛੱਡ ਦਿਓ ਤੇ ਅਸੀਂ ਤੁਹਾਡੀ ਸੁਹਿਰਦ ਹੋ ਕੇ ਗੱਲਬਾਤ ਸੁਣਦੇ ਹਾਂ ਤੇ ਤੁਹਾਡੀਆਂ ਮੰਗਾਂ ਦਾ ਧਿਆਨ ਦੇਵਾਂਗੇ। ਇੰਨਾ ਕਹਿਣਾ ਬਹੁਤ ਹੈ, ਜਿਸ ਨਾਲ ਘੱਟੋ ਘੱਟ ਉਹ ਕੁਝ ਡਾਕਟਰੀ ਸਹੂਲਤਾਂ ਜਾਂ ਕੁਝ ਛਕਣ ਥੋੜ੍ਹਾ ਬਹੁਤਾ ਉਹ ਮੰਨ ਜਾਣ। ਬੇਸ਼ੱਕ ਉਹਨਾਂ ਨੇ ਆਪਣਾ ਧਰਨਾ ਵਿਦਡਰਾਅ ਨਹੀਂ ਕਰਨਾ, ਉਹ ਤਾਂ ਜਾਰੀ ਰਹੂਗਾ ਉਦੋਂ ਤੱਕ, ਪਰ ਠੀਕ ਹੈ ਵੀ ਉਹ ਆਪਣੀ ਸਿਹਤ ਬਾਰੇ ਥੋੜ੍ਹਾ ਜਿਹਾ ਜਿਹੜੇ ਚਿੰਤਾਵਾਂ ਦੀਆਂ ਖਬਰਾਂ ਉਹ 'ਤੇ ਰੋਕ ਲਾ ਸਕਦੇ ਨੇ ਤੇ ਆਉਣ ਵਾਲਾ ਸਮਾਂ ਦੱਸੇਗਾ ਵੀ ਕਿ ਸਰਕਾਰਾਂ ਇਹਦੇ ਵਿੱਚ ਕੀ ਰੋਲ ਕਰ ਸਕਦੀਆਂ, punjab ਸਰਕਾਰ ਦੇ ਇਹਦੇ ਵਿੱਚ ਕੀ ਰੋਲ ਹੈ, ਕੀ ਸਹਿਯੋਗ ਕਰ ਸਕਦੀ ਹੈ। ਕਿਉਂਕਿ ਕਿਸਾਨ ਇਹ ਗੱਲ ਹਮੇਸ਼ਾ ਕਹਿੰਦੇ ਵੀ ਸਾਡਾ punjab ਸਰਕਾਰ ਦੇ ਨਾਲ ਕੋਈ ਝਗੜਾ ਜਾਂ ਕੋਈ ਉਹਦੇ ਵਾਸਤੇ ਹਾਲੇ ਡਿਮਾਂਡ ਨਹੀਂ ਹੈ। ਇਹ ਜਿਹੜੀ ਸਾਡਾ ਸੰਘਰਸ਼ ਹੈ ਉਹ ਹੈ ਕੇਂਦਰ ਸਰਕਾਰ ਨਾਲ, ਕਿਉਂਕਿ ਜਦੋਂ ਦਿੱਲੀ ਮੋਰਚਾ ਲੱਗਿਆ ਸੀ ਉਸ ਵੇਲੇ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ 'ਤੇ ਸ਼੍ਰੀਮਾਨ ਨਰਿੰਦਰ ਮੋਦੀ ਸਾਹਿਬ ਜੋ ਪ੍ਰਧਾਨ ਮੰਤਰੀ ਜੀ ਹਨ, ਉਹਨਾਂ ਨੇ ਐਲਾਨ ਕੀਤਾ ਸੀ ਕਿ ਅਸੀਂ ਤੁਹਾਡੀਆਂ ਜਿਹੜੇ ਇਹ ਬਿੱਲ ਨੇ ਉਹ ਵਾਪਸ ਲਏ ਗਏ ਆ ਅਤੇ ਅਸੀਂ MSP ਬਾਰੇ ਵੀ ਤੁਹਾਡੇ ਨਾਲ ਸਹਿਯੋਗ ਕਰਦੇ ਹਾਂ, ਇਸ ਦੀ ਅਸੀਂ ਕਾਰਵਾਈ ਕਰਕੇ ਅੱਗੋਂ ਫਿਰ ਇਹਨੂੰ ਤੁਹਾਨੂੰ ਦੇਵਾਂਗੇ, ਇੱਦਾਂ ਵਗੈਰਾ ਵਗੈਰਾ। ਅਤੇ ਇਹ ਇਸ ਲਈ ਹੁਣ ਉਹਨਾਂ ਮਨਜ਼ੂਰ ਕੀਤੀਆਂ ਮੰਗਾਂ ਨੂੰ ਲਾਗੂ ਕਰਾਉਣ ਲਈ ਹੀ ਇਹ ਜਿਹੜਾ ਦੁਬਾਰਾ ਫਿਰ ਮੋਰਚਾ ਲਾਇਆ ਗਿਆ, ਕਿਉਂਕਿ ਕਿਸਾਨ ਦਿੱਲੀ ਜਾਣਾ ਚਾਹੁੰਦੇ ਸੀ, ਪਰ ਕੇਂਦਰ ਦੀ ਉਸ ਤੋਂ ਬਾਅਦ ਸਟ੍ਰੈਟਜੀ ਇਹ ਰਹੀ ਹੈ ਕਿ ਵੀ ਇਹਨਾਂ ਨੂੰ ਹਰਿਆਣਾ ਹੀ ਕ੍ਰੋਸ ਨਾ ਕਰਨ ਦਿਓ, ਹਰਿਆਣੇ 'ਚ ਹੀ ਵੜਨ ਨਾ ਦਿਓ, ਕ੍ਰੋਸ ਨਹੀਂ, ਅਤੇ ਦਿੱਲੀ ਤਾਂ ਬਹੁਤ ਦੂਰ ਰਹਿ ਗਈ ਉਸ ਤੋਂ। ਇਸ ਲਈ ਉਹਨਾਂ ਨੇ ਉਸ ਲਈ ਕੋਈ ਵੀ ਹੱਦ ਤੱਕ ਉਹਨਾਂ ਨੂੰ ਪੁਲਿਸ ਫੋਰਸਾਂ ਜਾਂ ਪੈਰਾਮਿਲਟਰੀ ਫੋਰਸਾਂ ਦੀ ਵਰਤੋਂ ਕਰਨੀ ਪਵੇ, ਗੋਲੀਆਂ ਜਾਂ ਕਹਿ ਲਓ ਵੀ ਪਲਾਸਟਿਕ ਦੀਆਂ ਗੋਲੀਆਂ ਜਾਂ ਅੱਥਰੂ ਗੈਸ ਦੇ ਗੋਲੇ, ਹੋਰ ਤਰ੍ਹਾਂ ਦੇ ਪਰਚੇ, ਹੋਰ ਤਰ੍ਹਾਂ ਦੇ ਜਿਹੜੇ ਸਰੀਰਕ ਤਸ਼ੱਦਦ ਉਹ ਕਿਸੇ ਵੀ ਤਰੀਕੇ ਨਾਲ ਉਹਨਾਂ ਨੇ ਕੀਤੇ, ਉਹ ਕਿਸੇ ਵੀ ਹੱਦ ਤੱਕ ਜਾਣ ਲਈ ਤਿਆਰ ਸੀ। ਇਸ ਲਈ ਕਿਸਾਨਾਂ ਨੂੰ ਉੱਥੇ ਹੀ ਡੱਕ ਕੇ ਰੱਖਿਆ ਹੋਇਆ ਹੈ।
ਤੇ ਇਹ ਇਸ ਲਈ ਵੀ punjab ਨਾਲ ਇਸ ਦਾ ਕੋਈ ਸਾਡਾ ਕਿਸਾਨਾਂ ਦਾ ਕਹਿਣਾ ਕਿ ਰੌਲਾ ਨਹੀਂ ਹੈ ਇਸ ਮਸਲੇ 'ਤੇ, ਤੇ ਕੇਂਦਰ ਦੇ ਵੱਲ ਹੀ ਇਹ ਸਾਰਾ ਸੇਧਤ ਹੈ ਤੇ ਕੇਂਦਰ ਦੇ ਸਿਰ 'ਤੇ ਹੀ ਇਸ ਦਾ ਆਉਣ ਵਾਲਾ ਸਮਾਂ ਤੈਅ ਹੋਣਾ ਉਹ ਜ਼ਿੰਮੇਵਾਰੀ ਹੈ ਕਿ ਉਹ ਕੇਂਦਰ ਕਿਹੜੀ ਪਾਲਿਸੀ ਅਪਣਾਉਂਦਾ, ਕਿਵੇਂ ਸਹਿਯੋਗ ਕਰਦਾ, ਤੇ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਤੁਸੀਂ ਵੀ ਜ਼ਰੂਰ ਆਪਣੇ ਵਿਚਾਰ ਕਮੈਂਟਸ ਦੇ ਵਿੱਚ ਦੇਣੇ ਹੈ। ਤੁਹਾਡੀ ਉਡੀਕ ਰਹੂਗੀ। ਬੜੀ ਮਿਹਰਬਾਨੀ, ਧੰਨਵਾਦ ਜੀ।